ਤੁਸੀਂ ਵੀ ਵੜ ਜਾਂਦੀ।
ਅਸੀਂ ਨਹੀਂ ਵਿੱਚ ਵੜਦੇ, ਅਸੀਂ ਉਹ ਨਹੀਂ ਕਰਦੇ, ਗਲਤ ਕੰਮ ਨਹੀਂ ਕਰਦੇ। ਲੜੋ ਨਹੀਂ ਜਾਣ ਕੇ ਵਿੱਚ ਵੜਨਾ ਫਿਰ।
ਚਲੋ ਚਲੋ, ਇੱਥੇ ਖਲੋ ਜਾ, ਇੱਥੇ ਆਪੇ ਮਿਲ ਜਾਣਾ।
ਹੈਗਾ ਹੈਗਾ, ਇੱਕ ਇੱਕ ਪੈਕਟ ਵਿੱਚ। ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤੇ ਲਗਾਤਾਰ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਬਾਹਰੋਂ ਲਗਾਤਾਰ ਜਿਹੜੀਆਂ ਨੇ ਉਹ ਸੇਵਾਵਾਂ ਇੱਥੇ ਪਹੁੰਚਦੀਆਂ ਪਈਆਂ ਨੇ। ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀਆਂ ਨੇ ਟਰਾਲੀਆਂ ਦੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਪਿੱਛੇ ਇੱਕ ਜਿਹੜੀ ਹੈ ਉਹ ਟਰਾਲੀ ਨੂੰ ਸਾਈਡ ਦੇਣ ਦੇ ਚੱਕਰ ਦੇ ਵਿੱਚ ਟਰੈਕਟਰ ਵੀ ਜਿਹੜਾ ਆ ਉਹ ਪੈਲੀ ਦੇ ਵਿੱਚ ਪਿਆ ਹੋਇਆ ਹੈ। ਤੇ ਬਹੁਤ ਜ਼ਿਆਦਾ ਜਿਹੜੇ ਉਹ ਮੰਦੇ ਹਾਲ ਹੋਏ ਪਏ ਨੇ, ਬੜੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਦੀਆਂ ਹੋਈਆਂ ਜਿਹੜੀਆਂ ਨੇ ਉਹ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਸੇਵਾਦਾਰ ਆ ਰਹੇ ਨੇ ਉਹਨਾਂ ਨੂੰ ਵੀ ਸਮੇਂ-ਸਮੇਂ ਸਿਰ ਜਿਹੜੀਆਂ ਨੇ ਉਹ ਬਹੁਤ ਸਾਰੀਆਂ ਦਿੱਕਤਾਂ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪੈ ਰਿਹਾ ਆ। ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਨੇ ਉਹ ਕਰਨੀਆਂ ਪੈ ਰਹੀਆਂ ਨੇ ਤੇ ਹੁਣ ਹੱਲਾ ਮਾਰ ਕੇ ਜਿਹੜਾ ਆ ਉਹ ਟਰੈਕਟਰ ਟਰਾਲੀ ਜਿਹੜੀ ਉਹ ਬਾਹਰ ਕੱਢ ਦਿੱਤੀ ਗਈ। ਤੇ ਸਾਡੇ ਨਾਲ ਇੱਥੇ ਤਾੜਾਗੜ੍ਹ ਦੇ ਨੇੜਿਓਂ ਮਧੀਰਪੁਰ ਤੋਂ ਜਿਹੜੀ ਹੈ ਉਹ ਸੰਗਤ ਪਹੁੰਚੀ ਹੋਈ ਹੈ ਰਸਦਾਂ ਲੈ ਕੇ, ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿੰਦੇ ਨੇ। ਭਾਜੀ, ਕੀ ਨਾਂ ਹੈ ਆਪਣਾ?
ਭਾਈ, ਮੇਰਾ ਨਾਮ ਟਿੰਕੂ ਸੈਣੀ ਹੈ। ਹਾਂਜੀ, ਪਿੰਡ ਮਦੀਨਪੁਰ ਤੋਂ। ਅਸੀਂ ਆਪਣੀ ਗ੍ਰਾਮ ਪੰਚਾਇਤ ਦੇ ਵੱਲੋਂ ਸੇਵਾ ਲੈ ਕੇ ਆਏ ਆ। ਸਾਰੇ ਪਿੰਡ ਦੇ ਮੁੰਡੇ ਆਏ ਆ ਔਰ ਜਿਹੜੇ ਲੋੜਵੰਦ ਆ, ਆਪਾਂ ਸਾਰਿਆਂ ਨੂੰ ਜੋ ਵੀ ਸਮਾਨ ਲੈ ਕੇ ਆਏ ਆ, ਦੇ ਰਹੇ ਆ। ਤੇ ਔਰ ਮਤਲਬ ਕਿ ਸਾਡੀ ਪਿੰਡ ਦਾ ਬਹੁਤ ਹੀ ਸਾਥ ਆ ਮੁੰਡਿਆਂ ਦਾ। ਹੋਰ ਵੀਰ ਜੀ ਆਏ ਨੇ, ਲਲਿਤ ਸੈਣੀ ਆਏ ਆ, ਕਿਸ਼ੋਰ ਜੀ ਆਏ ਨੇ, ਗਣੇਸ਼ ਜੀ ਆਏ ਨੇ। ਬਸ ਅਸੀਂ ਇਹੀ ਚਾਹੁੰਦੇ ਹਾਂ ਕਿ ਬਸ ਹੁਣ ਹਾੜ ਦਾ ਪਰਮਾਤਮਾ ਥੰਮ ਪਾ ਦੇ ਤੇ ਸਾਰਿਆਂ ਨੂੰ ਮਤਲਬ ਆਪਣਾ ਆਪਣਾ ਘਰ ਵਸੇ ਸਾਰਿਆਂ ਦਾ। ਬਸ ਆਪਾਂ ਇਹੀ ਦੁਆ ਕਰਦੇ ਹਾਂ।
ਹਾਲਾਤ ਵੇਖ ਕੇ ਕੀ ਲੱਗਾ ਲੋਕਾਂ ਨੂੰ?
ਹਾਲਾਤ ਦੇਖ ਕੇ ਬਹੁਤ ਦੁੱਖ ਹੋਇਆ।
ਆਜੋ ਭਾਈ।
ਬਹੁਤ ਹੀ ਜ਼ਿਆਦਾ ਮਨ ਦੁਖਿਆ। ਅਸੀਂ ਹਲੇ ਮਤਲਬ ਕਿ ਨਵੀਂ ਪੀੜ੍ਹੀ ਆ, ਪਹਿਲੀ ਵਾਰੀ ਇਹ ਜ਼ਿੰਦਗੀ ਦੇ ਵਿੱਚ ਦੇਖਿਆ ਹੈਗਾ, ਪਰ ਬਹੁਤ ਮਨ ਦੁਖੀ ਹੋ ਰਿਹਾ ਹੈਗਾ, ਬਹੁਤ ਹੀ ਜ਼ਿਆਦਾ ਮਨ ਦੁਖੀ ਹੋ ਰਿਹਾ ਹੈਗਾ ਜੀ।
ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕ ਸੜਕਾਂ ਤੇ ਤੰਬੂ ਲਾ ਕੇ ਬੈਠੇ ਹੋਏ।
ਹਾਂਜੀ, ਤੰਬੂ ਲਾ ਕੇ ਬੈਠੇ ਹੋਏ ਆ। ਹਰ ਇੱਕ ਦੇਖ ਰਿਹਾ ਕਿ ਕੌਣ ਆ ਰਿਹਾ, ਸਾਡੀ ਹੈਲਪ ਕਰ ਰਿਹਾ। ਸਾਰੇ ਪਿੰਡ ਤੋਂ ਬਾਹਰ ਖੜੇ ਆ ਭਾਂਡੇ ਲੈ ਕੇ, ਖਾਣਾ ਲੈਣ ਨੂੰ, ਪਾਣੀ ਲੈਣ ਨੂੰ ਸਾਰੇ। ਅਸੀਂ ਤਾਂ ਆਪਣੇ ਪੰਜਾਬ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਹਰ ਇੱਕ ਪਿੰਡ ਦੀ ਲੋੜ ਪੂਰੀ ਕੀਤੀ ਜਾ ਰਹੀ ਹੈ।
ਮਤਲਬ ਕਿ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਜੀ। ਹਾਂਜੀ।
ਹੋਰ ਜਿਸ ਤਰ੍ਹਾਂ ਕਿ ਛੋਟੇ ਛੋਟੇ ਬੱਚੇ ਕਈਆਂ ਥਾਵਾਂ ਤੇ ਤੰਬੂਆਂ ਦੇ ਵਿੱਚ ਬਹਿ ਕੇ ਮਾਵਾਂ ਲੈ ਕੇ ਬੈਠੀਆਂ ਹੋਈਆਂ ਨੇ, ਦੁੱਧ ਦੀ ਪੂਰਤੀ ਨਹੀਂ ਹੋ ਰਹੀ ਜਾਂ ਹੋਰ ਕਿਸੇ ਦੀ,
ਹਾਂਜੀ ਹਾਂਜੀ, ਸਭ ਕੁਝ ਆ ਰਿਹਾ ਜੀ, ਦੁੱਧ ਵੀ ਆ ਰਿਹਾ, ਪਾਣੀ ਵੀ ਆ ਰਿਹਾ, ਰੋਟੀ ਵੀ ਆ ਰਹੀ ਆ, ਲੰਗਰ ਤਾਂ ਬਹੁਤ ਜ਼ਿਆਦਾ ਆ ਰਿਹਾ। ਦਿਨ ਤੋਂ 15 15 20 20 ਟਰਾਲੀਆਂ ਹਰ ਪਿੰਡ ਨੂੰ ਲੰਘ ਰਹੀਆਂ ਜਿੱਧਰ ਇੱਧਰ ਪਾਣੀ ਦੀ ਹੜ੍ਹ ਆਏ ਹੋਏ ਨੇ। ਹਾਂਜੀ,
ਕੀ ਕਹਿਣਾ ਚਾਹੋਗੇ ਨਵੇਂ ਯੂਥ ਨੂੰ?
ਬਸ ਨਵੇਂ ਯੂਥ ਨੂੰ ਇਹੀ ਕਹਿਣਾ ਚਾਹਾਂਗੇ ਕਿ ਏਕਾ ਬਣਾ ਕੇ ਚੱਲੋ, ਬਸ ਸੇਵਾ ਕਰੋ, ਬਸ ਹੋਰ ਕੁਛ ਨਹੀਂ, ਬਸ ਨਸ਼ਿਆਂ ਤੋਂ ਦੂਰ ਰਹੋ ਬਸ ਜੀ। ਧੰਨਵਾਦ।
ਬਹੁਤ ਵਧੀਆ। ਭਾਈ, ਕੀ ਕਹਿਣਾ ਚਾਹੋਗੇ?
ਬਸ ਭਾਈ, ਇਹ ਆਪਾਂ ਏਕਤਾ ਜਾਗਰੂਕ ਰੱਖੇ, ਹੜ੍ਹਾਂ ਤੋਂ ਆਪਣਾ ਏਕਾ ਕਰਕੇ ਚੱਲੀਏ।
ਕਿਸ ਤਰ੍ਹਾਂ ਲੱਗਦਾ ਵੀ ਭਰਪਾਈ ਹੋ ਜਾਏਗੀ ਇਹਨਾਂ ਲੋਕਾਂ ਦੀ?
ਬਹੁਤ ਔਖਾ ਜੀ।
ਔਖਾ ਹੈ ਕੰਮ।
ਹਾਂਜੀ, ਬਹੁਤ।
ਲਗਾਤਾਰ ਜਿਹੜੀਆਂ ਨੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਤੇ ਸਾਡੇ ਨਾਲ ਬਹੁਤ ਸਾਰੇ ਨੌਜਵਾਨ ਜਿਹੜੇ ਜੁੜੇ ਹੋਏ ਨੇ, ਜਿਹੜੇ ਆਪਣੀ ਆਪਣੀਆਂ ਜਿਹੜੀਆਂ ਨੇ ਉਹ ਸੇਵਾਵਾਂ ਲੈ ਕੇ ਪਹੁੰਚ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਭਾਜੀ, ਕੀ ਕਹਿਣਾ ਚਾਹੋਗੇ?
ਭਾਜੀ, ਜਿਸ ਹਿਸਾਬ ਨਾਲ ਅਸੀਂ ਦੇਖਿਆ ਜਾਂ ਜਿਸ ਹਿਸਾਬ ਨਾਲ ਸਾਡੇ ਬਜ਼ੁਰਗ ਸੁਣਾਉਂਦੇ ਸੀ ਕਿ 88 ਵਿੱਚ ਫਲੱਡ ਆਇਆ, ਪਰ ਆਪਾਂ ਉਹ ਫਲੱਡ ਤੇ ਨਹੀਂ ਦੇਖਿਆ, ਪਰ ਇਸ ਵਾਰੀ ਤੇ 88 ਨਾਲੋਂ ਵੀ ਕਈ ਗੁਣਾ ਜ਼ਿਆਦਾ ਜਿਹੜਾ ਪਾਣੀ ਆ, ਉਹਦੀ ਜਿਹੜੀ ਮਾਰ ਆ ਉਹ ਪੰਜਾਬ ਨੂੰ ਚਵੱਖਿਓਂ ਪਈ ਆ। 23 ਦੇ 23 ਡਿਸਟ੍ਰਿਕਟ ਆ ਜਿਹੜੇ ਪੰਜਾਬ ਦੇ, ਉਹ ਸਾਰੇ ਪਾਣੀ 'ਚ ਡੁੱਬੇ ਹੋਏ ਆ। ਬਾਕੀ ਸਰਕਾਰਾਂ ਦਾ ਕੀ ਕਹਿਣਾ ਜੀ, ਸਰਕਾਰਾਂ ਦਾ ਤੇ ਕੋਈ ਕਿਸੇ ਨੂੰ ਹੈਲਪ ਆ ਜਿਹੜੀ ਉਹ ਨਹੀਂ ਮਿਲ ਪਾ ਰਹੀ, ਪਰ ਪੰਜਾਬ ਦੇ ਜਿਹੜੇ ਨੌਜਵਾਨ ਆ ਜਾਂ ਪੰਜਾਬ ਦੇ ਜਿਹੜੇ ਸੰਗਠਨ ਆ, ਸੰਸਥਾਵਾਂ ਆ, ਉਹ ਸਾਰੇ ਹੀ ਆਪਣੇ ਕੋ ਪੂਰੀ ਸੇਵਾ, ਜੋ ਵੀ ਕਿਸੇ ਕੋ ਰਾਸ਼ਨ ਆ ਜਾਂ ਸੁੱਕਾ ਰਾਸ਼ਨ ਆ, ਹਰ ਲੋੜਵੰਦ ਜਿਹੜੀ ਚੀਜ਼ ਆ ਉਹ ਲੋਕਾਂ ਤੱਕ ਪਹੁੰਚਾਈ ਜਾ ਰਹੀ ਆ। ਤੇ ਮੈਂ ਸਾਰੇ ਹੀ ਆਪਣੇ ਵੀਰ ਭਰਾਵਾਂ ਨੂੰ ਔਰ ਆਪਣੇ ਪੰਜਾਬ ਦੇ ਯੂਥ ਨੂੰ ਇਹੀ ਬੇਨਤੀ ਕਰਾਂਗਾ ਕਿ ਆਪਣੇ ਪੰਜਾਬ ਨੂੰ ਆਪਣੀਆਂ ਹੜ੍ਹਾਂ ਦੇ ਨਾਲ ਬੇਸ਼ੱਕ ਪੰਜਾਬ ਨੂੰ ਸਰਕਾਰਾਂ ਡੋਬਦੀਆਂ ਰਹਿਣ, ਪਰ ਆਪਾਂ ਨੌਜਵਾਨਾਂ ਨੇ ਆਪਣੇ ਪੰਜਾਬ ਨੂੰ ਨਹੀਂ ਡੁੱਬਣ ਦੇਣਾ। ਬੋਲੀਏ ਸਿਆਪਤੀ ਰਾਮਚੰਦਰ ਮਹਾਰਾਜ ਕੀ, ਜੋ ਬੋਲੇ ਸੋ ਨਿਹਾਲ। ਚੜ੍ਹਦੀ ਕਲਾ ਪੰਜਾਬ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਭਾਈ, ਕੀ ਕਹਿਣਾ ਚਾਹੋਗੇ?
ਮੈਂ ਜੀ ਇਹੋ ਕਹਿ ਮੈਂ ਇਸ ਗੱਲ ਤੇ ਬਹੁਤ ਖੁਸ਼ ਹਾਂ ਜੀ ਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਇੱਕ ਮਿੱਕ ਹੋ ਕੇ ਸਾਰਿਆਂ ਦਾ ਯਾਨੀ ਕਿ ਸਹਿਯੋਗ ਨਾਲ ਚਲੇ ਦੇ ਆ, ਤੇ ਜਿਹੜੇ ਹੜ੍ਹ ਪੀੜਤ ਆ ਜਿਹੜੇ, ਉਹਨਾਂ ਨੂੰ ਅਸੀਂ ਜਿੱਥੋਂ ਤੱਕ ਹੋ ਸਕਦਾ ਛੋਟੀ ਮੋਟੀ ਨਿੱਕੀ ਮੋਟੀ ਜਿੰਨੀ ਵੀ ਆ ਸਾਰੀ ਅਸੀਂ ਸਹਾਇਤਾ ਦੇਣ 'ਚ ਸਮਰੱਥ ਰਹੇ ਹਾਂ।
ਮੁਸ਼ਕਲਾਂ ਆ ਰਹੀਆਂ ਨੇ, ਹੁਣੇ ਟਰੈਕਟਰ ਜਿਹੜਾ ਪਲਟਣੋਂ ਬਚਿਆ, ਕੀ ਕਹਿਣਾ ਚਾਹੋਗੇ ਇਹੋ ਜਿਹੀ ਮੁਸ਼ਕਲਾਂ ਤੇ?
ਦੇਖੋ ਜੀ, ਜਿਸ ਤਰ੍ਹਾਂ ਹੁਣ ਟਰੈਕਟਰ ਤੁਸੀਂ ਹੁਣੇ ਹੁਣੇ ਦੇਖਿਆ ਫਸ ਗਿਆ ਸੀ, ਤੇ ਜੇ ਸਾਡਾ ਆਪਣੇ ਨੌਜਵਾਨ ਨਹੀਂ ਸਾਥ ਦਿੰਦੇ ਜਾਂ ਪਿੰਡ ਵਾਲੇ ਸਾਥ ਨਹੀਂ ਦਿੰਦੇ ਤੇ ਕੋਈ ਵੀ ਹਾਦਸਾ ਹੋ ਸਕਦਾ ਸੀ। ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਵੀ ਬਿਲਕੁਲ ਜੀ ਬਿਲਕੁਲ, ਇਹ ਮੁਸ਼ਕਲਾਂ ਦੇ ਵਿੱਚ ਸਾਥ ਦੇ ਰਹੇ ਨੇ ਬਾਕੀ ਇਹ RSS ਸੰਗਠਨ ਵੀ ਨਾਲ ਚੱਲਿਆ ਹੋਇਆ ਜੀ।
ਇੰਨੀਆਂ ਮੁਸ਼ਕਲਾਂ ਦੇ ਵਿੱਚ ਵੀ ਲੋਕ ਇੱਥੋਂ ਤੱਕ ਪਹੁੰਚੇ। ਲਗਾਤਾਰ ਜਿਹੜੀਆਂ ਨੇ ਟੀਮਾਂ ਤੁਸੀਂ ਦੇਖਦੇ ਪਏ ਹੋ ਕਿ ਬਣੀਆਂ ਹੋਈਆਂ ਨੇ ਤੇ ਲਗਾਤਾਰ ਜਿਹੜੇ ਲੋਕ ਇੱਥੇ ਪਹੁੰਚਦੇ ਪਏ ਨੇ ਤੇ ਲੰਮੀਆਂ ਲਾਈਨਾਂ ਜਿਹੜੀਆਂ ਨੇ ਉਹ ਤੁਸੀਂ ਦੇਖਦੇ ਪਏ ਹੋ ਕਿ ਜਿਹੜੇ ਪੰਜਾਬ ਦਾ ਯੂਥ ਹੈ ਜਿਹੜਾ ਉਹ ਪੂਰੀ ਤਰ੍ਹਾਂ ਜਿਹੜਾ ਆ ਉਹ ਪਹੁੰਚਿਆ ਹੋਇਆ। ਪੰਜਾਬ ਦਾ ਯੂਥ ਹੈ ਜਿਹੜਾ ਉਹ ਲਗਾਤਾਰ ਜਿਹੜਾ ਆ ਆਪਣੀਆਂ ਟਰਾਲੀਆਂ ਟਰੈਕਟਰ ਭਰ ਕੇ ਜਿਹੜਾ ਆ ਲਗਾਤਾਰ ਪਹੁੰਚਦਾ ਪਿਆ ਆ। ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਜਿਹੜਾ ਆ ਉਹ ਲਗਾਤਾਰ ਜਿਹੜਾ ਤੁਸੀਂ ਦੇਖਦੇ ਪਏ ਹੋ ਵੀ ਜਿਹੜਾ ਆ ਉਹ ਨੌਜਵਾਨ ਜਿਹੜੇ ਨੇ ਉਹ ਵੰਡਦੇ ਪਏ ਨੇ, ਰਾਸ਼ਨ ਵੰਡਦੇ ਪਏ ਨੇ। ਬਹੁਤ ਜ਼ਿਆਦਾ ਜਿਹੜੀਆਂ ਨੇ ਟਰਾਲੀਆਂ ਦੇ ਵਿੱਚ ਜਿਹੜਾ ਆ ਰਾਸ਼ਨ ਵਗੈਰਾ ਵੰਡਿਆ ਜਾ ਰਿਹਾ। ਗੱਡੀਆਂ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ ਤੇ ਲਗਾਤਾਰ ਜਿਹੜੇ ਨੇ ਉਹ ਤੁਸੀਂ ਦੇਖਦੇ ਪਏ ਹੋ ਕਿ ਨੌਜਵਾਨ ਜਿਹੜੇ ਨੇ ਇੱਥੇ ਪਹੁੰਚ ਕੇ ਜਿਹੜੀਆਂ ਨੇ ਸੇਵਾਵਾਂ ਆਪਣੀਆਂ ਦੇ ਰਹੇ ਨੇ। ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਲੋਕ ਜਿਹੜੇ ਨੇ ਉਹ ਇੱਥੇ ਜਿਹੜਾ ਨੇ ਉਹ ਰਾਸ਼ਨ ਦੇ ਲੈਣ ਦੇ ਲਈ ਲਾਈਨਾਂ ਜਿਹੜੀਆਂ ਨੇ ਲੱਗ ਜਾਂਦੀਆਂ ਨੇ, ਕਿਉਂਕਿ ਇੰਨੇ ਜ਼ਿਆਦਾ ਮਾੜੇ ਹਾਲਾਤ ਨੇ ਇੱਥੇ ਕਿ ਕੁਝ ਵੀ ਜਿਹੜਾ ਆ ਮੁਸ਼ਕਲ ਆ, ਬਹੁਤ ਜ਼ਿਆਦਾ ਮੁਸ਼ਕਲ ਆ। ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਕੇ ਵੀ ਨੌਜਵਾਨ ਜਿਹੜੇ ਨੇ ਇੱਥੇ ਪਹੁੰਚਦੇ ਪਏ ਨੇ ਤੇ ਆਪਣੀਆਂ ਜਿਹੜੀਆਂ ਨੇ ਉਹ ਸੇਵਾਵਾਂ ਜਿਹੜੀਆਂ ਨੇ ਉਹ ਦੇ ਰਹੇ ਨੇ। ਇੱਥੇ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਪਹੁੰਚੇ ਹੋਏ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਵੀਰ ਜੀ ਬਹਿ ਜਾਓ, ਸਾਡੇ ਨਾਲ ਹੋਰ ਵੀ ਨੌਜਵਾਨ। ਵੀਰ ਜੀ ਕਿੱਥੋਂ ਆਏ ਹੋ?
ਭਾਜੀ ਅਸੀਂ ਜਾਨੀ ਚੱਕ ਲਾਗੇ ਮਦੀਨਪੁਰਾ ਉੱਥੋਂ ਆਏ ਆ। ਸਾਡੇ ਭਰਾਵਾਂ ਦਾ ਬਹੁਤ ਸਾਥ ਆ। ਅਸੀਂ ਪੰਜਾਬ ਨਾਲ ਪੂਰਾ ਡਟ ਕੇ ਚਲੇ ਦੇ ਆ। ਅਸੀਂ ਨਵੀਂ ਪੀੜ੍ਹੀ ਨੂੰ ਇਹੀ ਕਹਿੰਦੇ ਆ ਕਿ ਨਸ਼ੇ ਤੋਂ ਥੋੜਾ ਰਹਿਤ ਰਹੋ ਔਰ ਪੰਜਾਬ ਦਾ ਪੂਰਾ ਸਾਥ ਦਿਓ। ਜੇ ਮਾੜੀ ਘੜੀ ਵਿੱਚ ਯੂਥ ਨੇ ਨਹੀਂ ਚੱਲਣਾ ਤੇ ਕਿਹਨਾਂ ਨੇ ਚੱਲਣਾ? ਵਾਹਿਗੁਰੂ ਅੱਗੇ ਕਿਰਪਾ, ਬਸ ਇਹੀ ਅਰਦਾਸ ਹੈ, ਮਾਹੌਲ ਜਿਹੜਾ ਪੰਜਾਬ ਦਾ ਠੀਕ ਹੋਏ ਤੇ ਨਸ਼ੇ ਤੋਂ ਰਹਿਤ ਰਹਿਣ ਜੇ ਅਗਲੀ ਪੀੜ੍ਹੀ ਆ।
ਬਹੁਤ ਵਧੀਆ ਜੀ, ਯੂਥ ਨੇ ਯੂਥ ਦੇ ਲਈ ਜਿਹੜਾ ਆ ਵਧੀਆ ਮੈਸੇਜ ਦਿੱਤਾ ਤੇ ਸਾਡੀਆਂ ਗੱਡੀਆਂ ਜਿਹੜੀਆਂ ਨੇ ਉਹ ਲਗਭਗ ਨਿਕਲਣ ਨੂੰ ਤਿਆਰ ਹੋ ਗਈਆਂ ਨੇ ਤੇ ਅਸੀਂ ਬਸ ਹੁਣ ਅੱਗੇ ਚੱਲਦੇ ਆ ਤੇ ਨਾਲ ਦੀ ਨਾਲ ਜਿਹੜਾ ਆ ਉਹ ਗੱਲਬਾਤ ਵੀ ਜਿਹੜੀ ਕਰਨ ਦੀ ਜਿਹੜੀ ਕੋਸ਼ਿਸ਼ ਵਗੈਰਾ ਕਰਦੇ ਰਹਿੰਦੇ ਆ। ਤੇ ਲਗਾਤਾਰ ਜਿਹੜੇ ਸਾਡੇ ਨੌਜਵਾਨ ਜਿਹੜੇ ਨੇ ਉਹ ਗੱਡੀਆਂ ਲੈ ਕੇ ਜਿਹੜਾ ਆ ਪਿੰਡਾਂ ਵੱਲ ਵਧੀ ਜਾ ਰਹੇ ਨੇ ਤੇ ਅਸੀਂ ਹੁਣ ਦੁਬਾਰਾ ਤੋਂ ਜਿਹੜਾ ਆ ਗੱਡੀ ਦੇ ਵਿੱਚ ਜਿਹੜੇ ਆ ਰੈਡੀ ਹੋ ਗਏ ਆ। ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਆ ਜਾਮ ਲੱਗਣ ਤੋਂ ਬਾਅਦ ਆ ਜਿਹੜੀਆਂ ਨੇ ਉਹ ਗੱਡੀਆਂ ਜਿਹੜੀਆਂ ਨੇ ਚਲਦੀਆਂ ਪਈਆਂ ਨੇ। ਬਹੁਤ ਜ਼ਿਆਦਾ ਲੋਕ ਜਿਹੜੇ ਨੇ ਇੱਥੇ ਤੱਕ ਪਹੁੰਚ ਕੇ ਜਿਹੜੀ ਹੈ ਲੋਕਾਂ ਦੀ ਜਿਹੜੀ ਹੈਲਪ ਜਿਹੜੀ ਹੈ ਉਹ ਕਰਦੇ ਪਏ ਆ। ਲਗਾਤਾਰ ਤਸਵੀਰਾਂ ਤੁਸੀਂ ਜਿਹੜਾ ਆ ਦੇਖਦੇ ਪਏ ਹੋ ਤੇ ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀਆਂ ਜਿਹੜੀਆਂ ਨੇ ਗੱਡੀਆਂ ਜਿਹੜੀਆਂ ਨੇ ਆਈਆਂ ਨੇ ਤੇ ਹੈਲਪ ਜਿਹੜੀ ਉਹ ਜਿਹੜੀ ਨੌਜਵਾਨਾਂ ਵੱਲੋਂ ਸਪੈਸ਼ਲੀ ਜਿਹੜੀ ਕੀਤੀ ਜਾ ਰਹੀ ਹੈ। ਸਾਡੇ ਨਾਲ ਵੀ ਦੇਖੋ ਨੌਜਵਾਨ ਜਿਹੜੇ ਨੇ ਉਹ ਲਗਾਤਾਰ ਜਿਹੜੇ ਨੇ ਉਹ ਲੱਗੇ ਹੋਏ ਨੇ। ਪਿੱਛੇ ਵੀ ਸਾਡਾ ਵੀਰ ਜਿਹੜਾ ਉਹ ਲੱਗਿਆ ਹੋਇਆ ਹੈ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਇਹੋ ਦਿਖਾਇਆ ਜਾ ਰਿਹਾ ਆ ਕਿ ਕਿੰਨੀ ਜ਼ਿਆਦਾ ਜਿਹੜੀ ਹੈ ਉਹ ਪ੍ਰੋਬਲਮ ਜਿਹੜੀ ਹੈ ਲੋਕਾਂ ਨੂੰ ਆ ਰਹੀ। ਦੇਖੋ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਜਿਹੜਾ ਆ ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਆ ਸਾਨੂੰ ਜਿਹੜੀ ਮਿਹਨਤ ਤੇ ਮੁਸ਼ੱਕਤ ਕਰਨ ਤੋਂ ਬਾਅਦ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ ਤਾਂ ਕਿ ਜਿਹੜਾ ਆ ਉਹ ਤੁਹਾਡੇ ਤੱਕ ਹਰ ਤਸਵੀਰ ਪਹੁੰਚਦੀ ਰਹੇ ਤੇ ਪੰਜਾਬ ਦਾ ਮਾਹੌਲ ਜਿਹੜਾ ਆ ਉਹ ਤੁਹਾਨੂੰ ਉਹ ਪਤਾ ਲੱਗਦਾ ਰਹੇ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।